Canadian ਖਬਰਨਾਮਾ ਦੇ ਵਿੱਚ ਵੱਡੀ breaking news, Bank of Canada ਨੇ ਬੁੱਧਵਾਰ ਨੂੰ ਲਗਾਤਾਰ ਛੇਵੀਂ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਹੈ, ਪਰ ਇਹਦੇ ਆਸਾਨ ਚੱਕਰ ਦੀ ਰਫ਼ਤਾਰ ਨੂੰ ਹੌਲੀ ਕਰ ਦਿੱਤਾ ਹੈ। ਕੇਂਦਰੀ ਬੈਂਕ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਸੰਯੁਕਤ ਰਾਜ ਅਮਰੀਕਾ ਕੈਨੇਡਾ ਵਸਤਾਂ ਤੇ ਕੰਬਲ ਟੈਰਿਫ ਲਾਉਣ ਦੀਆਂ ਧਮਕੀਆਂ ਦੇ ਰਿਹਾ ਤਾਂ ਕੈਨੇਡਾ ਦੀ ਅਰਥ ਵਿਵਸਥਾ ਦੀ ਪ੍ਰੀਖਣ ਕੀਤੀ ਜਾਵੇਗੀ ਅਤੇ ਕਿਹਾ ਕਿ ਵਪਾਰਕ ਵਿਵਾਦ ਦੇ ਵਧਣ ਕਾਰਨ ਇਸ ਦੇ ਦ੍ਰਿਸ਼ਟੀਕੋਣ ਵਿੱਚ ਹੋਰ ਅਨਿਸ਼ਚਿਤਤਾ ਹੈ। ਬੈਂਕ ਆਫ ਕੈਨੇਡਾ ਨੇ ਆਪਣੇ ਬੈਂਚਮਾਰਕ ਵਿਆਜ ਦਰਾਂ ਵਿੱਚ ਪੱਚੀ ਆਧਾਰ ਅੰਕਾਂ ਦੀ ਕਟੌਤੀ ਕੀਤੀ ਹੈ, ਜਿਸ ਨਾਲ ਨੀਤੀਗਤ ਦਰ ਨੂੰ ਤਿੰਨ ਪੁਆਇੰਟ ਜ਼ੀਰੋ ਪ੍ਰਤੀਸ਼ਤ ਤੋਂ ਘਟਾ ਦਿੱਤਾ। ਇਸ ਕਦਮ ਦੀ ਬਾਜ਼ਾਰ ਦੇ ਵਿੱਚ ਤੇ ਜ਼ਿਆਦਾਤਰ ਅਰਥ ਸ਼ਾਸਤਰੀ ਨੇ ਇਸ ਦਾ ਵਿਆਪਕ ਤੌਰ ਤੇ ਜੋ ਉਮੀਦ ਕੀਤੀ ਗਈ ਸੀ। ਤਿਮਾਹੀ ਪੁਆਇੰਟ ਦੀ ਕਟੌਤੀ ਬੈਂਕ ਆਫ ਕੈਨੇਡਾ ਨੇ ਪਿਛਲੇ ਦੋ ਫੈਸਲਿਆਂ ਵਿੱਚ ਇੱਕ ਵੱਡੇ ਪੰਜਾਹ ਅੰਕਾਂ ਦੀ ਕਟੌਤੀ ਕਰਨ ਦੇ ਕਦਮ ਤੋਂ ਇੱਕ ਕਦਮ ਹੇਠਾਂ ਦਰਸਾਉਂਦੀ ਹੈ। ਬੁੱਧਵਾਰ ਨੂੰ ਬਿਆਨ ਵਿੱਚ ਕੇਂਦਰੀ ਬੈਂਕ ਤੋਂ ਬਹੁਤ ਘੱਟ ਅਗਾਂਹਵਧੂ ਮਾਰਗਦਰਸ਼ਨ ਸ਼ਾਮਲ ਨੇ ਕਿ ਵਿਆਜ ਦਰਾਂ ਅੱਗੇ ਕਿੱਥੇ ਜਾ ਸਕਦੀਆਂ ਨੇ। ਇਸ ਦੀ ਬਜਾਏ ਬੈਂਕ ਆਫ ਕੈਨੇਡਾ ਦਾ ਧਿਆਨ ਮੁੱਖ ਤੌਰ ਤੇ ਸੰਯੁਕਤ ਰਾਜ ਤੋਂ ਟੈਰਿਫ ਦੀਆਂ ਧਮਕੀਆਂ ਅਤੇ ਵਧ ਰਹੇ ਵਪਾਰਕ ਵਿਵਾਦਾਂ ਦੇ ਪ੍ਰਭਾਵ ਦੇ ਆਲੇ ਦੁਆਲੇ ਘੁੰਮ ਰਿਹਾ ਹੈ। ਕੈਨੇਡੀਅਨ ਨਿਰਯਾਤ ਅਤੇ ਨਵੇਂ ਯੂਐਸ ਟੈਰਿਫ ਦੁਆਰਾ ਸ਼ੁਰੂ ਹੋਏ ਵਪਾਰਕ ਟਕਰਾਅ ਦੀ ਸੰਭਾਵਨਾ ਇੱਕ ਵੱਡੀ ਅਨਿਸ਼ਚਿਤਤਾ ਹੈ ਤੇ ਇਹ ਕੈਨੇਡੀਅਨ ਆਰਥਿਕਤਾ ਲਈ ਬਹੁਤ ਵਿਨਾਸ਼ਕਾਰੀ ਹੋ ਸਕਦੀ ਹੈ ਤੇ ਆਰਥਿਕ ਦ੍ਰਿਸ਼ਟੀਕੋਣ ਤੇ ਬੱਦਲ ਪਾਸ ਪਾ ਰਹੀ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲੇਮ ਨੇ ਕਿਹਾ ਹੈ ਕਿ ਉਹ ਤਿਆਰ ਰਹਿਣ ਤੇ ਟਿੱਪਣੀਆਂ ਦੇ ਅਨੁਸਾਰ ਕੇਂਦਰੀ ਬੈਂਕ ਨੇ ਦਰਾਂ ਵਿੱਚ ਕਟੌਤੀ ਦੇ ਨਾਲ ਇੱਕ ਬਿਆਨ ਦੇ ਚੇਤਾਵਨੀ ਦਿੱਤੀ, ਜੇਕਰ ਵਪਾਰਕ ਆਧਾਰ ਤੇ ਅਤੇ ਮਹੱਤਵਪੂਰਨ ਟੈਰਿਫ ਲੱਗੇ ਤਾਂ ਕੈਨੇਡਾ ਦੀ ਆਰਥਿਕਤਾ ਦੀ ਲਚਕਤਾ ਦੀ ਜਾਂਚ ਕੀਤੀ ਜਾਵੇਗੀ। ਮੈਕਲੇਮ ਨੇ ਕਿਹਾ ਕਿ ਇਹ ਬਿਲਕੁਲ ਅਸਪਸ਼ਟ ਹੈ ਕਿ ਕੈਨੇਡਾ ਦੀ ਆਰਥਿਕਤਾ ਟੈਰਿਫ ਨੂੰ ਕਿਵੇਂ ਪ੍ਰਤੀਕਿਰਿਆ ਕਰੇਗੀ, ਕਿਉਂਕਿ ਨੀਤੀ ਨਿਰਮਾਤਾ ਇਹ ਨਹੀਂ ਮੰਨਦੇ ਕਿ ਪਾਬੰਦੀਆਂ ਕਿੰਨੀਆਂ ਸਖਤ ਹੋਣਗੀਆਂ, ਉਹ ਕੀ ਕਵਰ ਕਰਨਗੇ ਅਤੇ ਉਹ ਕਿੰਨੀ ਦੇਰ ਤੱਕ ਲਾਗੂ ਰਹਿਣਗੀਆਂ। ਕੈਨੇਡਾ ਕਿਵੇਂ ਜਵਾਬ ਦੇਵੇਗਾ, ਇਹ ਇੱਕ ਪੂਰਵ ਅਨੁਮਾਨ ਵਿੱਚ ਇੱਕ ਵੱਡਾ ਵਾਈਲਡ ਕਾਰਡ ਹੈ।
Today, we lowered our policy interest rate by twenty-five basis points. This is our sixth consecutive decrease and brings the policy rate to three percent. We also announced our plan to complete the normalization of our balance sheet, ending quantitative tightening. The bank will restart asset purchases in early March, beginning gradually so that its balance sheet stabilizes this year and then begins to grow modestly in line with economic growth.
We have three main messages this morning. First, inflation has been close to the two percent target since last summer. Monetary policy has worked to restore price stability. Second, lower interest rates are boosting household spending and economic activity is picking up. But third, the potential for a trade conflict triggered by new U S tariffs on Canadian exports is a major uncertainty. This could be very disruptive to the Canadian economy and is clouding the economic outlook.
ਫਿਰ ਵੀ ਕੁਝ ਚੀਜ਼ਾਂ ਸਪਸ਼ਟ ਨੇ। ਇੱਕ ਲੰਮੇ ਸਮੇਂ ਤੱਕ ਚੱਲਣ ਵਾਲਾ ਵਿਆਪਕ ਆਧਾਰਿਤ ਵਪਾਰਕ ਸੰਘਰਸ਼ ਕੈਨੇਡਾ ਵਿੱਚ ਆਰਥਿਕ ਗਤੀਵਿਧੀਆਂ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਏਗਾ। ਇਸ ਦੇ ਨਾਲ ਹੀ ਦਾਰਮ ਵਸਤਾਂ ਵਿੱਚ ਉੱਚ ਕੀਮਤਾਂ ਮਹਿੰਗਾਈ ਤੇ ਸਿੱਧਾ ਦਬਾਅ ਪਾਉਣਗੀਆਂ। ਬੈਂਕ ਕੈਨੇਡਾ ਨੇ ਜਿੱਥੇ ਪਿਛਲੇ ਸਾਲ ਆਪਣੀ ਮੁਦਰਾ ਨੀਤੀ ਦੇ ਰੁਖ ਤੋਂ ਸਖਤ ਤੋਂ ਨਰਮ ਕਰਨ ਵੱਲ ਬਦਲ ਦਿੱਤਾ ਹੈ ਤੇ ਸੰਕੇਤਾਂ ਦੇ ਵਿਚਕਾਰ ਮਹਿੰਗਾਈ ਕੰਟਰੋਲ ਕਰਨ ਵਿੱਚ ਵਾਪਸ ਆ ਰਹੀ ਹੈ ਤੇ ਹੌਲੀ-ਹੌਲੀ ਹੋ ਰਹੀ ਹੈ, ਆਰਥਿਕਤਾ ਨੂੰ ਹੁਲਾਰਾ ਵੀ ਮਿਲ ਸਕਦਾ ਹੈ। ਦਸੰਬਰ ਵਿੱਚ ਸਾਲਾਨਾ ਮਹਿੰਗਾਈ ਦਰ ਇੱਕ ਪੁਆਇੰਟ ਅੱਠ ਪ੍ਰਤੀਸ਼ਤ ਤੱਕ ਠੰਡੀ ਹੋਣ ਦੇ ਬਾਵਜੂਦ ਬੈਂਕ ਆਫ ਕੈਨੇਡਾ ਦੁਆਰਾ ਨੇੜਿਓਂ ਨਜ਼ਰ ਰੱਖਣ ਵਾਲੇ ਕੋਰ ਮਹਿੰਗਾਈ ਦੇ ਮਾਪਦੰਡ ਵਿੱਚ ਅੜਿੱਲਤਾ ਦੇ ਸੰਕੇਤ ਨੇ। ਮੈਕਲੇਨ ਨੇ ਕਿਹਾ ਕਿ ਕੇਂਦਰੀ ਬੈਂਕ ਦੋ ਪ੍ਰਤੀਸ਼ਤ ਟੀਚੇ ਦੇ ਆਲੇ-ਦੁਆਲੇ ਮੁਦਰਾ ਸਫੀਤੀ ਵਾਪਸ ਲਿਆਉਣ ਦੇ ਨਾਲ ਮੁਦਰਾ ਨੀਤੀ ਅਰਥ ਵਿਵਸਥਾ ਨੂੰ ਨਵੇਂ ਵਿਕਾਸ ਨਾਲ ਅਨੁਕੂਲ ਬਣਾਉਣ ਵਿੱਚ ਮਦਦ ਕਰਨ ਲਈ ਬਿਹਤਰ ਸਥਿਤੀ ਦੇ ਵਿੱਚ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।